ਲਾ ਦੀ ਕਿਲੋ, ਫਿਰ ਜਦੋਂ ਦਿੱਤੇ ਉਹਨੂੰ ਦੇਵਾਂਗੇ।
200 ਬਣ ਗਿਆ, ਉਹ ਤਾਂ ਪੂਰਾ ਬਦਲ ਦੇਵਾਂਗੇ।
ਆਪਾਂ ਇਹਨੂੰ ਜ਼ਬਾਨ
ਕੀ ਇਹ ਕੀ ਯਾਰ?
ਉਹਨੇ ਬੇਹੇ ਨਹੀਂ ਲੈਣੇ ਸੀ ਯਾਰ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਤੇ। ਦੋਸਤੋ, ਅੱਜ ਦਿਨ ਬੁੱਧਵਾਰ ਆ ਤੇ ਅਸੀਂ ਪਹੁੰਚੇ ਹਾਂ ਬੱਕਰਾ ਮੰਡੀ ਪਿੰਡ sedha Singh ਵਾਲਾ ਬਾਜੇਖਾਨੇ ਦੇ ਤੇ ਜੈਤੋ ਦੇ ਸੰਨ ਦੇ ਵਿੱਚ ਇਹ ਪਿੰਡ ਰਹਿ ਜਾਂਦਾ ਤੇ ਇੱਥੇ ਹਰ ਬੁੱਧਵਾਰ ਬੱਕਰਾ ਮੰਡੀ ਲੱਗਦੀ ਹੈ। ਪਹਿਲਾਂ ਸੁਖਰਾਜ ਭੋਮਾ ਰਾਮ ਆਪਣੇ ਫੇਸਬੁੱਕ ਪੇਜ ਤੇ ਲਾਈਵ ਹੋ ਕੇ ਵੀਡੀਓ ਵਿਖਾਈਆਂ ਸੀਗੀਆਂ। ਹੁਣ ਦੋਸਤੋ ਆਪਣਾ ਇਸ ਚੈਨਲ ਦੇ ਉੱਤੇ ਆਪਾਂ ਬਹੁਤ ਘੱਟ ਲਾਈਵ ਹੋਏ ਆ। ਅੱਜ ਪਹਿਲੇ ਦਿਨ ਇੱਥੇ ਆ ਕੇ ਲਾਈਵ ਹੋਏ ਆ। ਤੁਹਾਨੂੰ ਬੱਕਰਾ ਮੰਡੀ ਵੀ ਇਸ ਚੈਨਲ ਤੇ ਆਪਾਂ ਵਿਖਾ ਦੇਣੀ ਆ। ਜਿੰਨੇ ਵੀ ਮੇਰੇ ਵੀਰ ਵੀਡੀਓ ਨੂੰ ਵੇਖਣਗੇ, ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, Sukhraj PB30, ਉਹਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਸ਼ੌਂਕੀ PB30 channel YouTube ਤੇ ਉਹਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਆਪਣਾ ਸੁਖਰਾਜ ਭੋਮਾ ਰਾਮ ਤੇ ਸ਼ੌਂਕੀ PB30, ਸਾਰੇ ਚੈਨਲਾਂ ਨੂੰ ਫੋਲੋ ਕਰ ਲਿਓ ਤੇ ਵਿਖਾਉਣੇ ਆ ਤੁਹਾਨੂੰ ਬੱਕਰਾ ਮੰਡੀ ਦੋਸਤੋ ਲਾਈਵ। ਆਹ ਬੱਕਰੀ ਦੇਖ ਸਕਦੇ ਹੋ ਤੁਸੀਂ, ਪੱਠ ਬਹੁਤ ਚੰਗੀ ਬੀਟਲ।
ਨਮੂਨਾ ਦਾ ਖਾ ਪੈਂਦਾ ਨਮੂਨਾ ਹੈਗੀ ਨਾ।
ਹਾਂਜੀ ਹਾਂਜੀ, ਕੀ ਭਾਅ ਦੀ ਹੈ ਜੀ ਇਹ?
ਵੇਖ ਲੈ ਯਾਰ ਕੀ ਭਾਅ, ਮੈਂ 15,000 ਮੰਗ।
ਲਓ ਵੀ 15,000 ਬਾਈ ਨੇ ਮੁੱਲ ਮੰਗਿਆ ਤੇ ਗੱਭਣ ਕਿੰਨੇ ਚਿਰ ਦੀ ਆ ਅੰਕਲ?
2 ਮਹੀਨੇ ਦੇ ਬਾਬਾ
2 ਮਹੀਨਿਆਂ ਦੀ ਗਾਰੰਟੀ।
ਗਾਰੰਟੀ ਪੱਕੀ।
ਲਓ ਵੀ ਫੁੱਲ ਗਾਰੰਟੀ ਨਾਲ ਦੇਣਗੇ ਤੇ ਮਾਨਤਾਣੇ ਦੇ ਵਿੱਚੋਂ ਤੁਹਾਡਾ ਹੋ ਜਾਣਾ।
ਉਹ ਮੰਗਾ ਦੇ ਯਾਰ, ਉਹ ਮੰਗਾ ਦੇ ਜਾਣਾ ਭਰਾ ਦੇ ਯਾਰ।
ਬਹੁਤ ਵਧੀਆ ਮੰਡੀ ਲੱਗਦੀ ਹੈ ਦੋਸਤੋ, ਇੱਥੇ ਚੰਗੇ ਸੌਦੇ ਹੁੰਦੇ। ਵੇਚਤੀਆਂ ਬਾਈ ਤਿੰਨੇ ਹੀ?
ਹਾਂਜੀ,
ਬੱਕਰੀ ਕਿੰਨੇ ਦੀ ਵੇਚਤੀ ਉਹ?
5 ਦੀ।
ਠੀਕ ਆ। ਲਓ ਵੀ ਬਾਈ ਨੇ ਤਿੰਨ ਨਗ ਲਿਆਂਦੇ ਸੀ, ਦੋਵਾਂ ਦਾ ਮੈਂ ਸੌਦਾ ਕਰਾਤਾ, ਇੱਕ ਇਹ ਬਾਈ ਨੇ ਆਪ ਵੇਚਤੀ। ਆਹ ਦੇਖ ਸਕਦੇ ਹੋ ਤੁਸੀਂ ਸਾਰੀਆਂ ਬੱਕਰੀਆਂ ਤੁਹਾਨੂੰ।
ਜਦੋਂ ਨੂੰ ਮੈਂ ਆਇਆ, ਮੈਂ ਤੈਨੂੰ
sedha Singh ਵਾਲੇ ਪਹੁੰਚੇ ਆ ਦੋਸਤੋ ਅੱਜ। ਬੱਕਰਾ ਮੰਡੀ ਇਹ ਲੱਗਦੀ ਆ ਹਰ ਬੁੱਧਵਾਰ, ਚੰਗੇ ਸੌਦੇ ਹੋ ਜਾਂਦੇ ਇੱਥੇ। ਤੇ ਸੋਮਵਾਰ ਨੂੰ ਲੱਗਦੀ ਆ ਬਰਗਾੜੀ, ਐਤਵਾਰ ਨੂੰ ਸੂਰੇ ਵਾਲਾ ਤੇ ਮੰਗਲਵਾਰ ਦੀ ਲੱਗਦੀ ਹੈ ਜੀ harikekalan. ਹੋਰ ਬਾਈ ਗੁਰਪ੍ਰੀਤ, ਕਿੰਨੇ ਨਗ ਲਿਆਂਦੇ ਅੱਜ ਫਿਰ?
ਠੀਕ ਹੈ ਜੀ। ਅੱਜ ਨਾਗ ਹੋ ਗਏ ਜੀ, ਆਪਾਂ ਇੱਥੇ ਖਰੀਦੇ ਹੀ ਆ ਨਾਗ, ਤਕਰੀਬਨ 7 ਨਾਗ ਹੋ ਗਏ।
ਪਹਿਲਾਂ ਵੀ ਲਿਆਂਦੇ ਸੀ ਆਪਣੇ ਘਰੋਂ ਵੀ ਹਨਾ?
ਪਹਿਲਾਂ ਲਿਆਏ ਸੀਗੇ 4 ਇੱਥੇ,
ਆਹ ਦੋ ਲਏ ਆ ਇੱਥੋਂ ਹਨਾ, ਤੇ ਦੋ ਆਹ ਲਏ, ਇੱਕ ਆਹ ਬੱਕਰਾ ਲਿਆ, ਇੱਕ ਉਹ ਬੱਕਰੀ ਲਈ।
ਦੋ ਇਹ ਲਏ ਆ।
ਠੀਕ ਹੈ ਜੀ। ਲਓ ਜੀ ਮਿੱਤਰੋ, ਕਾਹਦੇ ਨਾ ਜੂਆਂ
ਜੂਆਂ ਤਾਂ ਹੈ ਨਹੀਂ ਯਾਰ।
ਸੌਦਾ ਹੋ ਗਿਆ ਬਾਈ? ਹੋ ਗਿਆ ਸੌਦਾ?
ਓਏ ਪਿਆ ਜੀ ਤੋਤਾ ਬਸ।
ਲਓ ਵੀ ਸੌਦਾ ਚੱਲੀ ਜਾਂਦਾ ਆਹ।
तुमने 25,000 कह दी, हमने मान ली तुम्हारी बात।
ਹਾਂ ਹਾਂ, ਮੈਂ 26,000 ਦੇ ਭਲਾ।
ਹੁਣ ਡਰਾਮੇ ਨਾ ਕਰ, ਦੇਣਾ ਦੇ ਦੇ, ਨਹੀਂ ਤੇਰੀ ਮਰਜ਼ੀ ਆ।
ਕੀ ਕੀ ਆਖਿਆ ਆਪਣਾ ਰਣਜੀਤ?
ਮੈਂ 500 ਵੀ ਨੀ ਨਫਾ ਕਿਹਾ, 1000 ਨਫਾ
1000 ਨਫਾ।
ਕਾਹਦਾ ਕਾਹਦਾ?
ਦੇ ਦੇ, ਨਹੀਂ ਤਾਂ ਆ ਛੋਟਾ ਜਿਹਾ
ਕਿੰਨੇ ਦਾ ਇਹ ਖਰੀਦਿਆ ਨੇ ਤੇ ਕਿੰਨਾ ਨਫਾ
4 ਦਾ ਲਿਆ, 1000 ਨਫਾ ਦੇ
1000 ਕਹਿ ਦੇਣੇ।
ਦੇ ਫਿਰ ਯਾਰ?
ਇਹ ਕਹਿੰਦਾ ਜੇ ਮੈਨੂੰ ਧੱਕਾ ਲੈਟਰ ਨਾਲ ਅੱਗ ਲਾਉਂਗਾ ਆਪਦੇ ਆਪ ਨੂੰ। ਆਹ ਦੇ।
ਮਾਤਾ
ਬੀੜੀ ਨਾਲ, ਬੀੜੀ ਨਾਲ ਅੱਗ ਲਾਉਂਗਾ।
ਕੀ ਫਰਕ ਆ ਹੁਣ ਯਾਰ, ਕੱਢ ਲਓ ਮਾੜਾ ਮੋਟਾ।
ਫਰਕ ਛੱਡ
ਤੂੰ ਕਿੰਨੇ ਕਰਾ ਸੰਜੂ?
ਪੌਣੇ 11 ਦੇ।
ਆ ਬੱਕਰੀ ਚਾਰ ਵਾਰੀ ਵੇਗੀ, ਦੋ ਵਾਰੀ ਤਾਂ ਕੱਲ ਵੇਗੀ harikekalan ਤੇ ਦੋ ਵਾਰੀ ਇੱਥੇ ਵੇਗੀ, ਨਫੇ 'ਚ ਹੀ ਆਈ ਆ ਤੇ ਹੁਣ ਵੀ ਨਫੇ 'ਚ ਹੀ ਜਾਣਾ ਇਹਨੇਗਾ।
ਓਏ ਚਿੱਟੀ ਅੱਖ ਤੋਂ ਕੱਢ ਲੈ ਲਾਲ ਪਰੇ ਚੱਲ।
नहीं, हमें तुम्हें यार जो नफा है तो है यार,
ਉਹ ਫਿਰ ਜੋੜਾ ਹੀ ਦੇ ਦੇ, ਜੋੜਾ ਹੀ ਦੇ ਯਾਰ।
ਤੇ ਜੋੜਾ ਹੀ ਦੇ ਦੇ ਉਹਨੂੰ 11
जोड़ा ले।
11,000
ਕਿੰਨੇ ਦਾ ਦੇਣਾ ਜੋੜਾ ਬੋਲ?
ले ले जोड़ा।
11 ਦਾ
ਉਹ 20 ਦੇ ਕਿੱਥੇ
ਓਏ ਇਹਨੂੰ ਭਾਰਾ ਪੈ ਗਿਆ ਇਹਨੇ ਮੈਮਣੇ ਨੂੰ ਹੁਣ।
ਸੰਜੂ, ਉਹ ਜਿਹੜੀ ਬੱਕਰੀ ਮਰੀ ਆ ਇਹਦੇ ਚੋਂ ਨਾ ਕੱਢ ਹੋਣਾ।
हाँ,
ਉਹ ਕੱਢੋ ਬਈ।
11 भी है, 11 के दे दे।
ਉਹ ਸੰਜੂ, ਉਹ तुम्हें ਨਫਾ ਦੇ ਰਹੇ ਉਹ ਲੈ ਲੈ ਤੂੰ।
<laughs>
ਉਹ ਮਹਿੰਗਾ ਵੇਚੂਗਾ। ਇੰਨੇ ਨਾਲ ਨਹੀਂ ਸਰਨਾ।
ਆਹ ਬੱਕਰੀ ਤੜਕੇ ਅਸੀਂ ਵੇਚੀ ਆ ਇਹ 10,500 ਦੀ, ਸੌਦਾ ਕਰਾਇਆ। ਆਹ ਲਈ ਆ ਜੀ 5000 ਦੀ। ਆਵਾਜ਼ ਬੂਝ ਸਹੀ ਆ ਰਹੀ ਹੈ ਜੀ? ਦੱਸਿਓ ਜੇ ਮਾੜਾ ਜਿਹਾ ਚੈੱਕ ਕਰਕੇ। ਇੱਕ ਬਰਬਰੀ ਤੁਹਾਨੂੰ ਦਿਖਾਉਣੇ ਆ, ਦੋ ਬੱਚੇ ਆ ਉਹਦੇ ਮਗਰ, ਇੱਕ ਪੱਠ ਤੇ ਇੱਕ ਬੱਕਰਾ। ਆਹ ਬਰਬਰੀ ਆ ਤੇ ਆਹ ਦੋ ਬੱਚੇ ਆ, ਆਹ ਪੱਠ ਤੇ ਆਹ ਬੱਕਰਾ। ਦੇਖ ਸਕਦੇ ਹੋ ਕਾਨਾਂ ਕੁੰਨਾਂ ਦੇ ਠੀਕ ਆ। ਇਹ ਆਪਣੀ ਆ, ਇਹ ਖੜਾ ਠਾਲੀਆਂ ਨੂੰ ਲਾਈਵ ਵੇਖੀ ਜਾਂਦੇ ਆ। ਲਓ ਵੀ ਇਹ ਬਾਈ ਗੁਰੂ ਕਾ ਕੋਠਾ ਤੋਂ ਆਏ ਆ। ਬਰਬਰੀ ਬੱਕਰੀ ਦੇ ਮਗਰ ਦੋ ਬੱਚੇ, ਇੱਕ ਪੱਠ ਤੇ ਇੱਕ ਬੱਕਰਾ। ਤੇ ਆਪਣੇ ਲੁਹਾਰ ਵੀਰਾਂ ਕੋਲੇ ਆ, ਗੱਡੀਆਂ ਵਾਲਿਆਂ ਕੋਲੇ। ਬਾਈ ਕੀ ਮੰਗਿਆ ਇਹਨਾਂ ਦਾ?
मंगल भी है।
20,000 ਮੁੱਲ ਕੀਤਾ ਹੈ ਤੇ ਮਾਨ ਤਾਨ ਹੋ ਜਾਣਾ ਤੁਹਾਡੇ ਇਹਦੇ ਚੋਂ। ਬੱਚੇ ਦੋ ਆ, ਇੱਕ ਪੱਠ ਤੇ ਇੱਕ ਬੱਕਰਾ। ਚੰਗੀ ਆ ਬੱਕਰੀ, ਘੋਨੀ ਆ। ਦੋਵੇਂ ਬੱਚੇ ਘੋਨੇ ਆ ਬਾਈ? ਬੱਚੇ ਵੀ ਦੋਵੇਂ ਘੋਨੇ ਆ ਜੀ। ਮਾਨ ਤਾਨ ਹੋ ਜਾਊਗਾ, 20,000 ਮੁੱਲ ਕੀਤਾ।
ਉਹਦਾ ਨਾ ਮੇਰਾ ਬਿੱਟੂ ਨੇ ਪੈਸੇ।
ਕਿੰਨੀ ਕੁ ਕਸਰ ਰਹਿ ਗਈ ਸੰਜਵਾ? ਕਿੰਨੀ ਕੁ ਕਸਰ ਰਹਿ ਗਈ ਹੁਣ?
कसर जाए जाए दे दे ले जा मैं यार।
ਲੈ ਵੀ ਇਹ ਸੰਜੇ ਨੂੰ 1000 ਰੁਪਇਆ ਨਫੇ ਦਾ ਦਿੰਦਾ ਬੱਕਰੇ ਦਾ। ਦੋਵਾਂ ਦਾ ਕਿੰਨਾ ਲਾਇਆ?
दोनों को 11 लगा।
11,000 ਲਾਇਆ ਦੋਵਾਂ ਦਾ। ਇਹ 20,000 ਮੰਗਦਾ।
ਤੁਹਾਨੂੰ ਪਪੇਨ ਬੱਚੇ ਦਿਖਾਉਣੇ ਆ, ਦੋ ਲੈ ਕੇ ਆਇਆ ਬਾਈ surewala bakramandi ਤੇ। ਤੇ ਆਹ ਬੱਚੇ ਆ, ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਨੇ ਆ। ਮਹੀਨੇ ਮਹੀਨੇ ਹੈਗੇ ਬਾਈ ਇਹ?
ਇਹ 38 ਦਿਨ ਦੇ ਜੀ, 37 38।
38 ਦਿਨਾਂ ਦੇ। ਤੇ ਇਹ ਬਾਈ ਮੰਡੀ ਤੇ ਲੈ ਕੇ ਆਇਆ ਸੀ ਵੀਰ, ਦੋ ਕਤੂਰੀਆਂ ਇੱਕ ਕਤੂਰਾ, 3500 ਰੁਪਈਆ ਮੁੱਲ ਆ ਇੱਕ ਬੱਚੇ ਦਾ, ਮਾਨਤਾਨ ਵੀ ਵਿੱਚੋਂ ਹੋ ਜਾਊਗਾ। ਇਹਦਾ 14,000 ਰੁਪਈਆ ਕੱਲ ਲੱਗਿਆ ਸੀ ਬੱਕਰੇ ਦਾ ਬਰਗਾੜੀ, ਇਹਨਾਂ ਨੇ ਦਿੱਤਾ ਨਹੀਂਗਾ, ਸੋਮਵਾਰ ਨੂੰ ਲੱਗਿਆ ਸੀ ਤੇ ਅੱਜ ਕੁਝ ਵੀ ਨਹੀਂ ਲਾਇਆ ਕਿਸੇ ਨੇ। ਆਹ ਜਿਹੜੇ ਚਾਰ ਬੱਕਰੇ ਤੁਹਾਨੂੰ ਦਿਖਾਉਣੇ ਆ, ਇਹ ਮੈਂ ਦਵਾਏ ਆ ਅੱਜ ਕਾਲੇ ਨੂੰ। ਦੋ ਬੱਕਰੇ ਆ ਵੱਡੇ, ਆ ਖੱਸੀ ਆ ਕਾਲਾ ਤੇ ਪਰਲਾ ਡੱਬਾ ਜਿਹੜਾ ਉਹ ਨਾਰਾ, ਤੇ ਦੋ ਸ਼ੇਰੇ ਆ ਇਹਦੇ ਵਿੱਚ, ਉਹ ਵੀ ਵਿਖਾਉਣੇ ਆ ਤੁਹਾਨੂੰ।
ਗੱਲਾਂ ਕਰੀ ਜਾਂਦਾ ਹੈਗਾ
ਪੱਕੇ ਰੁਪਈਆ ਲਾ ਦੇ ਫੇਰ
ਵਿੱਚ ਵੀ ਕੁਝ ਹੈਗਾ ਉਹਦੇ।
ਇੱਕ ਆ ਸ਼ੇਰਾ ਤੇ ਇੱਕ ਆ ਹੈ। ਕੀ ਗੱਲ ਹੋ ਗਈ?
ਬਾਲੇ ਇਕੱਠੇ ਮੈਂ ਕਾਲ
ਗਲ ਘੁੱਟਿਆ ਗਿਆ?
ਹਾਂ, ਮੈਂ ਢਿੱਲਾ ਕਰ ਦਗੇ।
ਚੰਗੀ ਗੱਲ ਆ ਬਈ। ਆਵੇ ਬਾਈਆਂ ਨੇ ਵੇਚਿਆ ਫੇਰ ਵੀ ਤਰਸ ਆਇਆ ਬਾਈਆਂ ਨੂੰ ਵੀ ਯਾਰ।
ਪਾ ਦਿਓ ਕਾਨੀਆਂ,
ਹੋਰ ਬਾਈ?
ਨਿਸ਼ਾਨੇ ਨਹੀਂ।
ਹਾਂਜੀ
ਦੇਖੋ ਟੂਟੇ ਮੈਂ ਘੱਟਣੇ ਲਾਇਆ, ਟੂਟੇ ਸੀ ਵਿੱਚ ਹੀ
ਲੈ ਵੀ ਬਾਈ ਲੈ ਕੇ ਆਇਆ ਬਿਸਕੁਟ, ਭੁਜੀਆ ਤੇ ਕਾਜੂ, ਮੂੰਗਫਲੀਆਂ ਸਾਰਾ ਕੁਝ ਲੈ ਕੇ ਆਇਆ ਬਾਈ ਮੰਡੀ ਦੇ ਉੱਤੇ। ਕਿਹੜੇ ਥਾਂ ਲੈ ਕੇ ਆਏ ਜੀ? ਕਿਹੜਾ ਪਿੰਡ ਆ ਬਾਈ ਆਪਣਾ? ਕਿਹੜਾ ਪਿੰਡ ਆ?
ਭਗਤਾ ਬਾਈ।
ਭਗਤਾ ਬਾਈ ਕਾ।
ਭਾਈ ਇਹੀ ਕਰਾ
ਕਾਹਦਾ ਸੌਦਾ ਚੱਲੀ ਜਾਂਦਾ?
ਤੂੰ ਕਰਾ ਦੇ ਪੂਰੇ 5।
ਉਹ ਫਿਰ ਉੱਥੇ ਕਰ
ਉਹ ਨਹੀਂ ਨਹੀਂ ਲੱਗਾ ਦੇਣੀ ਨਹੀਂ, ਉਹ ਨਹੀਂ ਦੇਣੀ ਪਾਈ ਉਹ ਨਹੀਂ ਪਾਈ।
ਲਿਖਾਈ ਕਰਾ ਲੈ 100 2 ਦਿਨਾਂ ਦੀ ਜਾਨ ਸਹੀ ਹੈ, ਜਾ ਭੱਜ ਜਾ।
ਇੱਕ ਸੁਣ ਲੈ ਗੱਲ ਮੇਰੀ, ਸੁਣ ਕੇ ਮਿੰਟ ਗੱਲ। ਇੱਕ ਆ ਬੰਦਾ, ਇੱਕ ਆ ਬੰਦਾ ਹੋਇਆ।
ਕੀ ਗੱਲ ਹੋ ਗਈ ਦੱਸੋ ਤਾਂ ਸਹੀ ਯਾਰ।
ਸੌਦਾ ਬੰਦ ਹੀ
5000
ਪੱਕੇ ਬੰਦੇ ਯਾਰ ਤੁਸੀਂ।
ਆ ਮੈਂ ਛੇ ਨਹੀਂ
ਤੇਰਾ ਹਾਂ ਕਰ ਜਾਂ ਨਾ
10,000 ਮੰਗਿਆ।
ਅੱਛਾ
ਕਰ, ਨਹੀਂ ਹਾਂ ਕਰ ਜਾਂ ਨਾ
ਉਹ ਲਿਖਾਈ ਤੇ ਉਹਨਾਂ ਦਾ ਤੂੰ ਕਰਾ ਦੇ, ਮੈਂ ਫੇਰ ਕੀ
ਲਿਖਾਈ ਤੂੰ
ਕਰ,
ਨਹੀਂ ਨਹੀਂ
ਕਰਾਉਣੀ ਆ ਬਸ ਠੀਕ ਆ।
ਹਾਂ ਕਰ ਜਾਂ ਨਾ ਕਰ।
ਕਿਹੜਾ ਜਾਨਵਰ ਆ ਯਾਰ?
ਛੋਟੀ ਜਿਹੀ ਜਵਾਕ
ਉਹ ਨਹੀਂ ਅੜੀਦਾ ਹੁੰਦਾ ਯਾਰ, ਪਰੇ ਆ।
ਨਹੀਂ
ਉਹ ਸੂਣ ਵਾਲੀ ਆ ਯਾਰ, 3.5 ਮਹੀਨੇ ਗੱਭਣ
ਛੀ ਦੰਦ ਹੋਈ ਪਈ ਹੈ
ਦੇ ਦੇ
ਅੱਛਾ
ਜਵਾਕ ਵਾਕ ਮੁੰਡਾ ਕਹਿਣ ਲੱਗ
ਕੋਈ ਨਹੀਂ ਛੇ ਜਾਂਦਾ ਫਿਰ ਕੀ ਆ।
ਉਹ ਬਰਬਰੀ
ਐ ਛੇ ਹਾਂ
ਹਾਂ ਯਾਰ,
ਕਿੰਨੇ ਦੀ ਕਰਤੀ?
ਇਹ ਪੰਜ
ਇਹ 10 10 ਮੰਗਿਆ ਇਹਦਾ ਰਾਤ
ਰਵਾਦੀ ਕਰਤੀ, ਸਾਡੇ ਰਵਾਦੀ ਕਰਤੀ।
ਨੇੜੋ ਜੀ, ਨਵੇੜੋ ਨਵੇੜੋ ਯਾਰ।
ਪੰਜ ਦੀ ਕਰਤੀ ਯਾਰ ਬਾਹਰ ਲਿਖਾਈ
ਨਹੀਂ ਪਾਈ ਨਹੀਂ ਫੜਾ ਪਏ ਯਾਰ ਨਹੀਂ।
ਉਹ ਨਹੀਂ ਲਿਖਾਈ, ਨਹੀਂ ਲਿਖਾਈ।
ਵਪਾਰੀ ਏਡਾ ਨਾ ਬਣ, ਮੈਥੋਂ ਮੂੰਹ ਬਣਾ ਕੇ ਰੱਖ,
ਪਰ ਇਹ ਵਪਾਰੀ ਨਹੀਂ ਗੇ ਭਰਾਵਾ, ਇਹ ਬੁੱਟ ਬੰਦੇ
ਉਹ ਮੈਂ ਵੀ ਬਣਾ ਕੇ ਬੰਦਾ ਰੱਖਣਾ, ਤੂੰ ਵੀ ਪੁੱਟਣਾ ਹੀ ਨਾ ਕਰ।
ਮੂੰਹ ਬਣਾ ਕੇ ਰੱਖ। ਨਹੀਂ ਨਹੀਂ ਕਰਦਾ
ਉਹ ਛੋਟੀ ਵਾਲੀ ਆ, ਦਿਓ ਪਰੇ ਯਾਰ।
ਉਹ ਸੂਣ ਵਾਲੀ ਆ,
ਹੁਣ ਲਿਖਾਈ ਦੇ ਲੈ ਦੱਸ ਕੀ ਕਹਿੰਦਾ
ਲਿਖਾਈ ਵੀ ਦੇ ਕੇ ਪਿਆ
ਸੂਣ ਵਾਲੀ ਆ।
ਚੱਲ ਯਾਰ ਕਰਾ ਲਿਓ ਜੇ ਲਿਖਾਈ, ਕੁਛ ਨਹੀਂ ਹੁੰਦਾ, ਨਵੇੜੋ
ਲਿਖਾਈ ਤੇ ਕਰਾ, ਲਿਖਾਈ
ਲਿਖਾਈ ਤਾਂ ਇਹਨਾਂ ਦੀ ਕਰੀ ਇਹਨਾਂ ਦੀ
ਯਾਰ।
ਉਹ ਨਹੀਂ
ਇਹਨਾਂ ਨਹੀਂ ਕੀਤੀ ਆ।
ਨਹੀਂ ਐਵੇਂ
ਫੇਰ
ਨਹੀਂ, ਚੱਲ ਜਾਣੀ ਤਾਂ ਤੂੰ ਆਪ ਪੱਕਾ ਲਿਖਾਈ ਕਰਨੀ ਤਾਂ ਲੈ
ਉਹ ਗੁਰਪ੍ਰੀਤ ਓਏ ਯਾਰ
ਪੰਜ ਦੀ ਕਰਕੇ ਲਿਖਾਈ ਤੇਰੀ।
ਆਪੋ ਆਪਣੀ ਹੋ ਗਈ ਯਾਰ,
ਨਹੀਂ ਲਿਖਾਈ
ਆਪੋ ਆਪਣੀ ਹੋ ਗਈ
ਆਪੋ ਆਪਣੀ ਹੋ ਗਈ।
ਨਹੀਂ, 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 ਆਪਣਾ ਆਪਣੀ ਨਹੀਂ ਹੁੰਦਾ।
ਹੁਣ ਨਹੀਂ ਭੂਮੇ ਨੇ ਕਿਹਾ
ਲਿਖਾਈ ਨਹੀਂ।
ਉਹ ਆਪੋ ਆਪਣੀ ਯਾਰ, 100 ਨਾਲ ਕੋਈ ਫਰਕ ਨਹੀਂ ਪੈਂਦਾ, ਪੱਕੇ ਬੰਦੇ ਯਾਰ।
ਲਿਖਾਈ ਦੇ ਦੇ ਵਿੱਚ ਦੇ
ਲਿਖਾਈ
ਕਹਿੰਦਾ ਉਹਨਾਂ ਨੇ
ਪੰਜ ਦੀ ਹੋ ਗਈ ਭਾਈ ਲਿਖਾਈ ਯਾਰ।
ਆਪੋ ਆਪਣੀ ਗਿਣੋ ਪੈਸੇ, ਗਿਣੋ ਪੈਸੇ।
ਨਹੀਂ, ਲਿਖਾਈ ਇਹਦੀ।
ਉਹਦੀ ਲਿਖਾਈ ਕਰਾਉਣੀ ਪਊਗੀ ਤੈਨੂੰ।
ਲਿਖਾਈ ਨਹੀਂ, ਨਹੀਂ, ਲਿਖਾਈ ਕਰਾਉਣੀ ਪੈਣੀ
ਉਹ ਤੂੰ ਜਰਾ ਬੱਚਾ ਨਾਲ ਪਿਆਰ ਲਿਖਾਈ ਤੈਨੂੰ ਕਰਾਉਣੀ ਪੈਣੀ।
ਨਹੀਂ ਨਹੀਂ ਨਹੀਂ,
500 ਪਵਾ ਦਾ ਹੁਣ, 100 ਨਾਲ ਤੁਹਾਨੂੰ ਸਸਤੀ ਹੁੰਦੀ ਹੈ ਜਾਂ ਕਹਿ ਦੇ 100।
100 ਦਾ ਮਹਿੰਗੀ 100 ਨਾਲ ਮਹਿੰਗੀ ਸਾਡੇ ਪੱਕੇ
ਓ ਮੰਨ ਜਾ ਕਰੋ ਅਸੀਂ ਸਾਰੇ।
ਮੈਂ ਕਿਹਾ ਇਹਦਾ ਮੂੰਹ ਮੱਥਾ ਹੈਗਾ ਤੇਰੇ ਮੂੰਹ।
ਆ, ਸਾਡੇ ਬਾਈਕਾਂ ਤੋਂ।
ਮੂੰਹ ਮੱਥਾ ਕਰਕੇ ਤੈਨੂੰ ਨਾ ਦੇਵੇ ਫੇਰ ਤੂੰ ਪੱਕਾ ਕਹਿੰਦਾ
ਉਹ ਚੱਲ ਕਹਿ ਤੈਨੂੰ ਲਿਖਾਈ ਆਪੋ ਦੀ ਕਹਿ ਦੇ।
ਨਾ ਨਾ, ਨਹੀਂ, ਲਿਖਾਈ ਇਹਦੀ।
ਲੈ ਬਟ
ਤੂੰ 100
ਕੱਟ ਪਰਚੀ ਬਾਈ।
ਨਹੀਂ ਨਹੀਂ, ਕੋਈ ਧੱਕਾ ਮੈਨੂੰ
ਮੈਂ ਪਾ ਦੇਣਾ ਪੈਸੇ ਜਾਨ
ਉਹ 100 ਦੋ ਨਾ ਪਿੱਛੇ
ਉਹ ਛੋਟ ਦੀ ਕਰਾਉ।
ਉਹ ਨਾ ਕਿਹੜਾ ਨਾਂ ਲਗਾ।
ਮੰਡੀਆਂ ਛੋਟ ਨਹੀਂ ਹੁੰਦੀ,
ਮੰਨ
ਬਾ ਆਪੋ ਆਪਣੀ ਹੋ
ਮੰਡੀਆਂ ਛੋਟ ਕਾਹਦੀ ਹੁੰਦੀ ਹੈ?
ਲਈ ਯਾਰ।
ਉਹ ਚੁੱਪ ਕਰ ਜਾ, ਲਿਖਾਈ ਕਰਾ ਦੀ।
ਉਹ ਨਹੀਂ ਨਹੀਂ, ਉਹ ਤੈਨੂੰ
ਬਾ ਲਿਖਾਈ ਆਪੋ ਆਪਣੀ,
ਮੰਡੀਆਂ ਛੋਟ ਥੋੜੀ ਹੁੰਦੀ। ਲੈ ਮੰਡੀ ਚ
ਕਹਿਤਾ ਹੀ ਯਾਰ।
ਬਾ ਆਪੋ ਆਪਣੀ ਹੋ ਗਈ
ਚੱਲ ਆਪੋ ਆਪਣੀ ਲਿਖਾਈ ਯਾਰ, ਕੁਛ ਨੀ।
ਯਾਰ ਧੱਕਾ
ਉਹ ਇਹਨਾਂ ਦੀ ਕਰਾਈ ਦੀ ਨਾ।
ਨਹੀਂ ਯਾਰ, ਲਿਖਾਈ ਇਹਦੀ।
ਆਪੋ ਆਪਣੀ ਕਰਤੀ ਬਈ।
ਓਏ ਆਪੋ ਆਪਣੀ ਕਰੋ।
ਨਹੀਂ, ਲਿਖਾਈ ਇਹਦੀ, ਲਿਖਾਈ
ਨਹੀਂ ਯਾਰ, ਫਿਰ ਗੋਪੀ ਦੱਸ ਕੀ ਕਰਦਾ।
ਉਹ ਨਹੀਂ ਨਹੀਂ, ਹੁਣ ਆਪੋ
ਇਹਦੀ।
ਸਭ ਦੇ ਛੱਡਣੀ ਹੈ ਇੱਕ ਵਾਰੀ ਕਹਿ ਦੇ।
100 ਪਿੱਛੇ ਉਹ
ਯਾਰ ਨਹੀਂ
100 ਬੱਚੇ ਛੱਡਦਾ, 100 ਛੱਡਦਾ ਭਾਈ, ਥੋੜੀ ਛੱਡਦੇ ਆ।
ਕਹਿ ਦੇ ਯਾਰ ਆ ਜਾ 100।
ਆ ਲਓ ਪਰਚੀ, ਪਰਚੀ ਕੱਟਤੀ ਇਹਦਾ।
ਨਹੀਂ, ਕੱਟੀ ਆ ਪਰਚੀ ਯਾਰ।
ਕੱਟੀ ਹੁਣ ਤੂੰ ਫੜ।
ਨਹੀਂ ਯਾਰ, ਪਰਚੀ ਤੇਰੀ, ਪਰਚੀ
ਉਹ ਚੁੱਪ ਵਿੱਚ ਖੜਾ ਹੈਗਾ।
ਉਹ ਯਾਰ ਆਪਾਂ ਜਾਇਜ਼ ਗੱਲ
ਤੇਰੀ ਨਾ।
ਉਹ ਅਸੀਂ ਦੇ ਦਿੰਦੇ 100।
ਕਰਤੀ
ਅਸੀਂ ਦੇ ਦਿੰਦੇ 100, ਜਾਨ ਨਿਕਲਦੀ ਹੈ ਤੇਰੀ।
ਚੱਲ ਦੇ ਦੋ ਸਾਨੂੰ 5000 ਗੱਲ ਪਰਚੀ ਇਹਨਾਂ
ਅੱਗੇ ਨੂੰ
ਪੈਸੇ ਗਿਣ ਲਾ।
ਪੈ ਗੱਲ ਮੈਂ ਬਣਾਇਆ ਲਿਆ।
ਲਓ ਵੀ ਸੌਦਾ ਸਿਰੇ ਚੜ ਗਿਆ
ਸੌਦਾ।
ਆਹ ਬੰਦਾ ਤਾਂ ਹੈਗਾ ਸੌਦਿਆਂ ਸੱਪਾਂ ਸਹੀ ਹੈ।
ਬਰਬਰੀ ਪੱਠ ਦਾ। ਸਹੀ ਹੈ ਜੀ।
ਐ ਗੱਲ
ਉਹ ਤੇਰਾ ਸੌਦਾ ਕਰਾਉ ਤੂੰ ਪਹਿਲੇ ਸੱਤ
ਉਹ ਗਲਤ ਹੈ।
ਬੱਕਰੀ ਪਰੇ ਖੜੀ ਪੱਠ ਆ ਜਾ ਵਿਖਾ ਦਿੰਨੇ ਆ, ਬਰਬਰੀ ਆ।
ਉਹ ਨਹੀਂ ਯਾਰ, ਉਹ
ਕਰਦਾ ਇਹਨਾਂ।
ਬਹੁਤ ਵਧੀਆ ਵੇਚ ਗਿਆ ਸੌਦਾ।
ਕਿੰਨੇ ਸੌਦੇ ਕੀਤੇ ਬੁੱਧਵਾਰ?
ਆ ਖੜੀ ਛੋਟੀ। ਲਓ ਵੀ ਆ 5000 ਦੀ ਹੋ ਗਈ, ਸੂਣ ਵਾਲੀ ਆ ਪੱਠ ਇਹ, ਪਹਿਲਾ ਸੂਆ। ਬਰਬਰੀ, ਕੰਨ ਕੁੰਨ ਚੰਗਾ ਹੈ। ਤੇ
ਹਾਂ।
ਆ ਖੜੀ ਆ, ਪੂਰੇ 5 ਦੀ ਹੋ ਗਈ।
ਲੈ ਮੀਨ ਤੱਕ ਖੋਲ।
ਲਾਈਵ ਚੱਲਦਾ ਜੀ? ਪਹਿਲੇ ਦਿਨ ਆਇਆ ਇਸ ਚੈਨਲ ਤੇ ਅੱਜ ਲਾਈਵ ਮੈਂ, ਇਹ ਮਈਆਂ ਵਾਲਾ ਚੈਨਲ।
ਅਸੀਂ ਪਾਉਣੇ ਹੁੰਦੇ ਨਹੀਂ, ਪਰਚੀ ਉਹਦੀ ਆ।
ਉਹ ਸੌ ਖੋਜ ਆ, ਖੋਜ ਆ
ਖੁਸ਼ ਹੋ ਗਏ ਹੋ ਨਾ?
ਨਾ, ਇਹ ਨਹੀਂ ਦੇਣਾ।
ਯਾਰ ਤੇਰੀ ਵੀ।
ਚਲੋ ਧੰਨਵਾਦ ਬਾਈ।
ਤੂੰ ਜਾ ਉਹਦੇ ਕੋਲ ਯਾਰ, ਇਹਦੇ ਪਿੱਛੇ ਨਾ ਲੱਗ ਜਾ।
ਲੈ ਆਣਾ ਕਿ ਪਿੱਛੇ।
ਉਹ ਫੁੱਟਾ ਦੋ ਤਕਾਤੀ।